ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗੀ ਆ, ਦੋ ਤੁਹਾਨੂੰ ਦੋਸਤੋ ਝੋਟੀਆਂ ਦਿਖਾਵਾਂਗੇ। ਡਿਟੇਲ ਆਪਾਂ ਹਰ ਵਾਰ ਦੀ ਤਰ੍ਹਾਂ ਦੋਸਤੋ ਵੀਰ ਹੋਣਾ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਜਾਣਾਂਗੇ। ਏਰੀਆ ਜਿਹੜਾ ਦੋਸਤੋ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਸਾਨੂੰ ਤਰਨ ਤਾਰਨ ਲੱਗਦਾ ਹੈ ਜੀ। ਸੋ ਦੋਸਤੋ ਨਾਲ ਲੱਗਦੇ ਜਿਹੜੇ ਪਿੰਡ ਹਨ, ਸੰਗਮਾ ਪਿੰਡ ਹੈਗਾ ਦੋਸਤੋ, ਵੱਡੇ ਸਭਰਾ, ਦੁੱਬਲੀ, ਪੱਟੀ ਦਾ ਦੋਸਤੋ ਬਿਲਕੁਲ ਹਲਕਾ ਜਿਹੜਾ ਨਾਲ ਆ। ਸੋ ਭਿੱਖੀਵਿੰਡ ਦਾ ਏਰੀਆ ਬਿਲਕੁਲ ਨਾਲ ਆ ਦੋਸਤੋ। ਨੇੜੇ ਤੇੜਿਓਂ ਆ ਕੇ ਤੁਸੀਂ ਬਿਲਕੁਲ ਦੋ ਡੰਗ ਦੀ ਚੁਆਈ, ਇੱਕ ਡੰਗ ਦੀ ਚੁਆਈ ਤਸੱਲੀ ਕਰਕੇ ਆਪਣਾ ਜਿਹੜਾ ਕੋਈ ਵੀ ਐਨੀਮਲ ਖਰੀਦ ਸਕਦੇ ਹੋ। ਬਿਲਕੁਲ ਦੋਸਤੋ ਹਰ ਪਾਸਿਓਂ ਜਿਹੜੀ ਆ ਵੀਡੀਓ ਦੇ ਵਿੱਚ ਆਪਾਂ ਚੀਜ਼ ਦਿਖਾ ਦਾਂਗੇ ਤੁਹਾਨੂੰ, ਤਸੱਲੀ ਹਰ ਪਾਸਿਓਂ ਕਰਵਾ ਦਾਂਗੇ। ਵੀਰ ਹੋਣਾ ਦੇ ਨਾਲ ਗੱਲਬਾਤ ਕਰਦੇ ਆ। ਓਨਰ ਜਿਹੜੇ ਹਨ ਦੋਸਤੋ ਸਰਦਾਰ ਹਰਵੇਲ ਸਿੰਘ ਜੀ ਹਨ। ਬਾਈ ਹੋਰਾਂ ਦੀਆਂ ਪਹਿਲਾਂ ਵੀ ਵੀਡੀਓ ਆਪਾਂ ਪਾ ਚੁੱਕੇ ਹਾਂ। ਇਸ ਵਾਰ ਜਿਹੜੇ ਵੀਰ ਹੋਣੀ ਦੋ ਐਨੀਮਲ ਲੈ ਕੇ ਆਏ ਨੇ, ਦੋ ਜਿਹੜੀਆਂ ਝੋਟੀਆਂ ਵੀਰ ਹੋਣਾ ਨੇ ਸੇਲ ਕਰਨੀਆਂ। ਜਿਹੜੀ ਵੀ ਤੁਹਾਨੂੰ ਪਸੰਦ ਆਉਂਦੀ ਹੈ ਤੁਸੀਂ ਖਰੀਦ ਸਕਦੇ ਹੋ। ਇੱਕ ਦੋਸਤੋ ਜਿਹੜੀ niliravi ਦੇ ਵਿੱਚ ਪਿਓਰ ਆ, ਟੇਢਾ ਕਾਟਾ। ਸੋ ਚੱਲਦੇ ਹਾਂ ਬਾਈ ਹੋਰਾਂ ਦੇ ਕੋਲ, ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਆ ਇਹਨਾਂ ਝੋਟੀਆਂ ਦੀ। ਸੋ ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ ਜੀ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਸਬਸਕ੍ਰਾਈਬਰ ਚੈਨਲ ਨੂੰ ਦੇਖ ਰਹੇ ਮੇਰੇ ਭੈਣ ਭਰਾ, ਉਹਨਾਂ ਨੂੰ ਪਿਆਰ ਭਰੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰ ਜੀ, ਮਿਹਰਬਾਨੀ। ਸੋ ਵੀਰ ਜੀ ਅੱਜ ਆਪਾਂ ਦੋ ਝੋਟੀਆਂ ਲੈ ਕੇ ਆਏ ਹਾਂ ਸੇਲ ਵਾਸਤੇ ਜੀ।
ਬਿਲਕੁਲ ਵੀਰ ਜੀ,
ਸੋ ਵੀਰ ਜੀ ਪਹਿਲਾਂ ਜਿਹੜੇ ਪਸ਼ੂ ਆਪਣੇ ਪਾਏ ਸੀ ਸੇਲ ਹੋ ਗਏ ਹਨ ਜੀ?
ਬਿਲਕੁਲ ਹੋ ਗਏ ਵੀਰ ਜੀ।
ਠੀਕ ਆ। ਸੋ ਵੀਰ ਜੀ ਇਹ ਜੇਕਰ ਆਪਾਂ ਇਸ ਝੋਟੀ ਦੀ ਗੱਲ ਕਰੀਏ ਤਾਂ ਤਕਰੀਬਨ ਵੀਰ ਜੀ ਇਹ niliravi ਦੇ ਵਿੱਚ ਆ ਗਈ ਹੈ ਬਰੀਡ ਵਿੱਚ ਜੀ।
ਬਿਲਕੁਲ ਜੀ, ਪ੍ਰੋਪਰ ਬਰੀਡ ਚ ਆ ਜੀ, ਕੋਈ ਕਿਸੇ ਵੀ ਗੱਲ ਤੋਂ ਨਹੀਂ ਖੁੰਝੀ ਹੋਈ, ਪ੍ਰੋਪਰ ਬਰੀਡ ਆਪਾਂ ਇਹਨੂੰ ਕਹਿ ਸਕਦੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਬਿਲਕੁਲ ਜੀ ਬਿਲਕੁਲ। ਟੇਢਾ ਕਾਟਾ, ਸਿੰਗੀ ਸੁੰਗੀ ਬਹੁਤ ਛੋਟੀ ਸੋਹਣੀ ਲੱਗੀ ਹੈ।
ਹਾਂਜੀ, ਸੋਹਣੀ ਸੋਹਣੀ ਅੱਖ ਆ ਜੀ।
ਬਿਲਕੁਲ ਬਿਲਕੁਲ, ਅੱਖ ਉੱਖ ਵੀ ਬਹੁਤ ਸੋਹਣੀ ਹੈ। ਤੇ ਵੀਰ ਜੀ ਇਹ ਕਿੰਨਵੇਂ ਸੂਏ ਸੂਈ ਆ?
ਇਹ ਫਸਟ ਵਾਰ ਹੀ ਸੂਈ ਹੈ ਜੀ, ਪਹਿਲੀ ਵਾਰ ਜੀ।
ਹਨਾ ਜੀ, ਠੀਕ ਹੈ, ਫਸਟ ਲੈਕਟੇਸ਼ਨ ਲੈਕਟੇਸ਼ਨ ਦੇ ਵਿੱਚ ਸੂਈ ਆ। ਸੋ ਵੀਰ ਜੀ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਅੱਜ ਵੀਰ ਜੀ ਇਹਨੂੰ ਅੱਠਵਾਂ ਦਿਨ ਹੈ ਜੀ।
ਠੀਕ ਹੈ। ਮਿਲਕ ਕਿੰਨਾ ਕੁ ਥੱਲੇ ਹੈਗਾ ਜੀ?
ਇਸ ਟਾਈਮ ਸਾਢੇ ਸੱਤ ਤੋਂ ਅੱਠ ਅਬਾਉ ਹੀ ਹੋ ਸਕਦਾ, ਘੱਟ ਨਹੀਂ ਹੈਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਸਾਢੇ ਸੱਤ ਤੋਂ ਅੱਠ ਲੀਟਰ ਜਿਹੜਾ ਦੁੱਧ ਦੋਸਤੋ ਜਿਹੜਾ ਤੁਹਾਨੂੰ ਇਸ ਦੇ ਥੱਲੇ ਜਿਹੜਾ ਤਿਆਰ ਮਿਲੇਗਾ। ਤੇ ਮਗਰ ਕਾਫ ਜਿਹੜਾ ਵੀਰ ਜੀ ਮੇਲ ਆ ਗਿਆ ਹਨਾ?
ਮੇਲ ਆ ਗਿਆ, ਹਾਂਜੀ।
ਮੇਲ ਕਾਫ ਆ ਗਿਆ ਮਗਰ। ਸੋ ਦੋਸਤੋ ਮੇਲ ਕਾਫ ਆ ਮਗਰ, ਤੁਸੀਂ ਵੇਖ ਸਕਦੇ ਹੋ।
ਇਹ ਚੰਗੇ ਸੀਮਨ ਦਾ ਉਹਨਾਂ ਦੇ ਜਿਨ੍ਹਾਂ ਤੋਂ ਉਹਨਾਂ ਤੋਂ ਖਰੀਦੀ ਸੀ, ਉਹਨਾਂ ਕਿ ਚੰਗਾ ਸੀਮਨ ਰਖਵਾਇਆ ਸੀਗਾ।
ਹਾਂਜੀ ਹਾਂਜੀ, ਬਾਕੀ ਥੋੜ੍ਹੀ ਵਾਈਟਨੈਸ ਵੱਧ ਆ ਗਈ, ਬਾਕੀ ਕੁਆਲਿਟੀ ਵਿੱਚ ਵੇਖੀਏ ਤਾਂ ਚਲੋ ਠੀਕ ਆ, ਵਾਈਟਨੈਸ ਹੈਗੀ ਆ ਵਿੱਚ ਵੱਧ।
ਹਾਂਜੀ,
ਠੀਕ ਹੈ ਵੀਰ ਜੀ। ਸੋ ਵੀਰ ਜੀ ਤਕਰੀਬਨ ਕਿੰਨੀ ਕੁ ਜੇ ਗੱਲ ਕਰ ਲਈਏ ਮਿਲਕ ਦੀ, ਕਿੰਨਾ ਕੁ ਮਿਲਕ ਕਰ ਦੇਗੀ ਇਹ ਝੋਟੀ?
ਦੇਖੋ ਜੀ, ਫਸਟ ਟਾਈਮ ਤਾਂ ਤੁਹਾਨੂੰ ਪਤਾ ਹੀ ਹੈ, ਕਹਿਣ ਨੂੰ ਜਿੰਨਾ ਮਰਜ਼ੀ ਕਹਿ ਦਈਏ, ਬਾਕੀ ਆਪਣੀ ਸਾਂਭ ਸੰਭਾਲ ਦੇ ਉੱਪਰ ਹੁੰਦਾ। ਪਹਿਲਣਾ ਉਹੀ ਅੱਠ, ਦਸ, ਗਿਆਰਾਂ, ਬਾਰਾਂ ਇੱਥੇ ਕੀ ਰਹਿ ਜਾਂਦੀ ਹੈ ਤਕਰੀਬਨ।
ਹਾਂਜੀ ਬਿਲਕੁਲ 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 ਬਿਲਕੁਲ।
ਹਾਂਜੀ
ਨਹੀਂ ਹੈ ਵੀ ਇੱਥੋਂ ਤੱਕ ਦੁੱਧ ਹੀ ਆ, ਤਕਰੀਬਨ ਅੱਠ ਤੋਂ ਉੱਪਰ ਨੌ ਦਸ ਤੱਕ ਹੀ ਚੱਲਦੀਆਂ।
ਹਾਂਜੀ, ਇੰਨਾ ਕੁ ਚੱਲਦੀਆਂ ਜੀ ਹਨਾ।
ਠੀਕ ਆ, ਤੇ ਇਹ ਵੀ
ਬਾਕੀ ਆਪਾਂ ਬਰੀਡ ਇਹਦੇ ਵਿੱਚੋਂ ਬੱਚੇ ਚੰਗੇ ਲੈ ਸਕਦੇ ਆ।
ਓਕੇ ਓਕੇ ਓਕੇ, ਸਹੀ ਗੱਲ ਹੈ ਜੀ,
ਹਾਂਜੀ, ਜਿਹੜੇ ਬਰੀਡ ਦੇ ਕੰਮ ਕਰਨਾ ਚਾਹੁੰਦੇ ਨੇ ਉਹ ਇਹਨੂੰ ਮਤਲਬ ਪਰਚੇਜ਼ ਕਰ ਸਕਦੇ ਨੇ।
ਬਿਲਕੁਲ ਬਿਲਕੁਲ। ਸੋ ਦੋਸਤੋ ਇੱਕ ਵਾਰੀ ਜਿਹੜਾ ਮੂੰਹ ਮੱਥਾ ਮੈਂ ਤੁਹਾਨੂੰ ਬਿਲਕੁਲ ਨੇੜੇ ਤੋਂ ਜ਼ਰੂਰ ਵਿਖਾਉਣਾ, ਸਿੰਗ ਸੁੰਗ ਦੀ ਬਣਤਰ ਤੁਸੀਂ ਵੇਖ ਸਕਦੇ ਜੋ।
ਅੱਖ ਜਿਹੜੀ ਬਿੱਲੀ ਆ ਦੋਸਤੋ, ਮਣਕਣੀ ਅੱਖ ਆ, ਤੁਸੀਂ ਵੇਖ ਸਕਦੇ ਹੋ, ਟੇਢਾ ਕੱਟ ਆ ਬਿਲਕੁਲ ਦੋਸਤੋ, ਜਿਹੜਾ ਕੋਈ ਟੁੱਟਵਾਂ ਕੱਟ ਨਹੀਂ ਹੈਗਾ ਗਾ।
ਬਾਕੀ ਠੰਡੀ ਹੈ
ਪੈਰਾਂ ਤੇ ਨਿਸ਼ਾਨ ਜਿਹੜੇ ਦੋਸਤੋ ਗੱਲ ਕਰੀਏ ਤਾਂ ਪੈਰਾਂ ਤੇ ਅਗਲੀਆਂ ਲੱਤਾਂ ਤੇ ਜਿਹੜੇ ਤੁਸੀਂ ਵੇਖ ਸਕਦੇ ਹੋ ਜਵਾਬ ਬਿਲਕੁਲ ਨਿਸ਼ਾਨ ਵਧੀਆ ਤੁਹਾਨੂੰ ਪ੍ਰੋਪਰ ਨਜ਼ਰ ਆ ਰਹੇ ਹੋਣਗੇ।
ਪ੍ਰੋਪਰ ਅੰਦਰ ਥੱਲੇ। ਹਾਂਜੀ, ਬਾਕੀ ਠੰਡੀ ਹੈ।
ਆਹ ਮਗਰਲੀਆਂ ਲੱਤਾਂ ਦੇ ਦੋਸਤੋ ਜਿਹੜੇ ਨਿਸ਼ਾਨ ਹਨ, ਹਵਾਨੇ ਤੇ ਜਿਹੜਾ ਨਿਸ਼ਾਨ ਤੁਹਾਨੂੰ ਮਿਲ ਜਾਏਗਾ, ਹਵਾ ਹਵਾਨੇ ਤੇ ਜਿਹੜਾ ਨਿਸ਼ਾਨ ਮਿਲ ਜਾਊਗਾ।
ਹਵਾਨੇ ਦੇ ਦੋਨਾਂ ਸਾਈਡ ਤੇ, ਉੱਤੇ ਅੱਗੇ ਖੁੱਚਾਂ ਦੇ ਪਰਲੀ ਸਾਈਡ ਤੇ।
ਬਾਕੀ ਜਿਹੜੀ ਥਣਾਂ ਦੀ ਬਣਤਰ ਸ਼ੇਪ ਆ ਉਹ ਤੁਸੀਂ ਜ਼ਰੂਰ ਵੇਖ ਸਕਦੇ ਜੀ।
ਬਾਕੀ ਚਵਾਈ ਬਹੁਤ ਵਧੀਆ ਜੀ।
ਠੀਕ ਹੈ ਜੀ, ਠੀਕ ਹੈ। ਬਾਕੀ ਵੀਰ ਜੀ ਵੀ ਆਪਣੇ ਕੋਲ ਹਾਂ, ਠੀਕ ਹੈ ਜੀ, ਆ ਵਿਖਾ ਦਿੱਤਾ ਜੀ।
ਹਾਂਜੀ,
ਆਹ ਦੋਸਤੋ ਜਿਹੜਾ ਲੇਵੇ ਤੇ ਹਵਾਨੇ ਤੇ ਤੁਸੀਂ ਵੇਖ ਸਕਦੇ, ਧੁੰਨ ਤੇ ਜਿਹੜਾ ਨਿਸ਼ਾਨ ਆ ਉਹ ਵੀ ਬਿਲਕੁਲ ਵੇਖ ਸਕਦੇ ਜੀ।
ਅੱਗੇ ਵੀ
ਅੱਗੇ ਝਾਲਰ ਤੇ ਵੀ ਨਿਸ਼ਾਨ ਥੋੜ੍ਹਾ ਜਿਹਾ ਤੁਹਾਨੂੰ ਮਿਲ ਜਾਵੇਗਾ। ਠੀਕ ਹੈ ਵੀਰ ਜੀ। ਬਾਕੀ ਵੀਰ ਜੀ ਚੁਆਈ ਚੁਈ ਦੀ ਕਿੱਦਾਂ ਧਾਰ ਤੁਸੀਂ ਮਤਲਬ ਕਿ ਕੱਢੀ ਹੋਈ ਹੈ?
ਬਿਲਕੁਲ ਚਵਾਈ ਓਕੇ ਆ ਜੀ, ਕੋਈ ਪੂਰ ਛੱਟਾ ਨਹੀਂ ਹੈ, ਬਹੁਤ ਵਧੀਆ ਚਵਾਈ ਹੈ।
ਠੀਕ ਆ, ਠੀਕ ਠੀਕ ਹੈ। ਤੇ ਵੀਰ ਜਿਹੜੇ ਮੁੱਲ ਰੱਖਿਆ ਕੀ ਕਰਦੇ ਪਏ ਡਿਮਾਂਡ ਆਪਾਂ ਇਹਦੀ?
ਮੁੱਲ ਇਹਦਾ ਵੀਰ ਜੀ ਆਪਾਂ ਜੈਨੂਅਲ ਹੀ ਕਰਾਂਗੇ, ਪਚਾਸੀ ਹਜ਼ਾਰ ਰੁਪਏ ਆਪਾਂ ਇਹਦੀ ਡਿਮਾਂਡ ਕਰਦੇ ਹਾਂ।
ਪਚਾਸੀ ਹੈ ਨਾ ਜੀ?
ਹਾਂਜੀ,
ਠੀਕ ਆ। ਸੋ ਦੋਸਤੋ ਪਚਾਸੀ ਹਜ਼ਾਰ ਰੁਪਈਆ ਜਿਹੜੀ ਅਸੀਂ ਡਿਮਾਂਡ ਆ। ਬਾਕੀ ਠੀਕ ਹੈ, ਠੀਕ ਹੈ ਜੀ।
ਬਾਕੀ ਨਾਰਮਲ ਮਾਨਤਾਨ ਹੋਊਗਾ।
ਸੋ ਵੀਰ ਜੀ ਹਰਵੇਲ ਜੀ ਨੂੰ ਖੋਲ ਕੇ ਆਪਾਂ ਵਿਖਾ ਦਈਏ ਮਾੜਾ ਜਿਹਾ ਤੋਰ ਕੇ ਵੀ। ਬਾਕੀ ਦੋਸਤੋ ਜਿਹੜੀ ਥਣ ਲੇਵੇ ਦੀ ਬਿਲਕੁਲ ਸਾਫ਼ ਹੈਗੀ ਆ, ਚੁਆਈ ਤੁਸੀਂ ਆਪਦੀ ਕਰ ਸਕਦੇ ਹੋ ਮੌਕੇ ਤੇ ਪਹੁੰਚ ਕੇ ਵੀਰ ਹੋਣਾ ਦੇ ਕੋਲ। ਤਕਰੀਬਨ ਵੀਰ ਉਹਨਾਂ ਨੇ ਅੱਠ, ਸਾਢੇ ਅੱਠ, ਨੌ ਦੇ ਲੀਟਰ ਦੇ ਵਿਚਕਾਰ ਜਿਹੜਾ ਮਿਲਕ ਦੱਸਿਆ। ਬਾਕੀ ਤੁਸੀਂ ਆਪਦੀ ਚੁਆਈ ਜ਼ਰੂਰ ਕਰ ਸਕਦੇ ਹੋ। ਚੁਆਈ ਵੀਰ ਹੋਣਾ ਵੱਲੋਂ ਕਿਹਾ ਗਿਆ ਵੀ ਧਾਰ ਦੀ ਬਿਲਕੁਲ ਪੋਲੀ ਹੈ, ਸਾਫ਼ ਚੁਆਈ ਹੈਗੀ ਆ। ਠੀਕ ਹੈ ਜੀ, ਤੋਰ ਲਈਏ ਨੂੰ ਇੱਕ ਦੋ ਮਾੜਾ ਜਿਹਾ ਮਾੜਾ ਪਿੱਛੇ ਰੱਖ ਦਿਓ, ਕੋਈ ਗੱਲ ਨਹੀਂ। ਬਾਕੀ ਦੋਸਤੋ ਥਣ ਲੇਵਾ ਬਹੁਤ ਵਧੀਆ, ਜਿਹੜਾ ਸ਼ਾਮ ਦਾ ਟਾਈਮ ਤਕਰੀਬਨ ਸਾਢੇ ਚਾਰ ਦਾ ਟਾਈਮ ਹੈਗਾ। ਵੀਰ ਹੁਣੀ ਵੀਰੇ ਕਿੰਨੇ ਕੁ ਵਜੇ ਚੁਆਈ ਕਰ ਦਿੰਦੀ?
ਸਵੇਰੇ ਕਰੀਬ ਸਾਢੇ ਤਿੰਨ ਪੌਣੇ ਛੇ ਦੀ ਹੋਈ।
ਠੀਕ ਹੈ ਜੀ, ਠੀਕ ਹੈ,
ਹਾਂਜੀ,
ਠੀਕ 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 ਹੈ ਜੀ, ਠੀਕ ਹੈ ਜੀ। ਘੁਮਾ ਲਈਏ ਇਹਨੂੰ ਜੀ
ਬਹੁਤਾ ਬੱਚਾ
ਹਰਵੇਲ ਵੀਰੇ, ਇਹਨੂੰ ਮਾੜਾ ਲਿਓ। ਬਾਕੀ ਦੋਸਤੋ ਜਿਹੜਾ ਬਿਲਕੁਲ ਕਰੈਕਟਰ ਆ ਦੋਸਤੋ ਤੁਸੀਂ ਵੇਖੇ ਆ niliravi ਦੇ ਵਿੱਚ ਦੋਸਤੋ, ਜਿਹੜੀ ਪਿਓਰ ਦੋਸਤੋ ਵੀਰ ਹੋਣਾ ਦੇ ਕੋਲ ਝੋਟੀ ਆ, ਬਹੁਤ ਵਧੀਆ ਦੋਸਤੋ। ਜਿਹੜਾ ਪਿੱਠ ਪੂੜਾ ਬਹੁਤ ਸੋਹਣਾ ਲੱਗਾ, ਬਿਲਕੁਲ ਰਾਜੀ ਆ ਦੋਸਤੋ, ਕਿਸੇ ਪਾਸੇ ਵੀ ਜਿਹੜੀ ਖੁੰਝੀ ਨਹੀਂ ਹੈਗੀ ਗੀ। ਠੀਕ ਹੈ ਵੀਰ ਜੀ, ਠੀਕ ਹੈ, ਠੀਕ। ਚਲੋ ਜੀ।
ਸੋ ਕਿਸਾਨ ਵੀਰੋ, ਇੱਕ ਹੋਰ ਵੀਰ ਉਹਨਾਂ ਦੇ ਕੋਲ ਜਿਹੜੀ ਝੋਟੀ ਅਵੇਲੇਬਲ ਹੈਗੀ ਆ ਸੇਲ ਵਾਸਤੇ, ਉਹ ਵੀ ਆਪਾਂ ਤੁਹਾਨੂੰ ਜਿਹੜੀ ਜ਼ਰੂਰ ਦਿਖਾ ਦਿੰਦੇ ਆ। ਸੋ ਵੀਰ ਜੀ, ਕੀ ਹੈਗੀ ਡਿਟੇਲ ਇਹਦੀ, ਕਿੰਨੇ ਕੁ ਦਿਨ ਦੀ ਸੂਈ ਹੈ ਜੀ?
ਇਹ ਵੀਰ ਜੀ ਅੱਜ ਗਿਆਰ੍ਹਵਾਂ ਦਿਨ ਇਹਨੂੰ ਸੂਈ ਨੂੰ ਹੋ ਗਿਆ।
ਠੀਕ ਆ ਜੀ।
ਕਰੀਬ ਇਹਦੇ ਥੱਲੇ ਸਾਢੇ ਅੱਠ ਲੀਟਰ ਦੁੱਧ ਤਿਆਰ ਹੈਗਾ ਇਸ ਟਾਈਮ।
ਠੀਕ ਆ।
ਤੇ ਆਪਣੇ ਘਰ ਦੀ ਮਤਲਬ ਚੰਗੀ ਮੱਝ ਦੀ ਮਤਲਬ ਝੋਟੀ ਹੈ।
ਇਹ ਆਪਣੇ ਘਰ ਦੇ ਵਿੱਚੋਂ ਹੀ ਆ ਨਾ? ਮੈਂ ਅੱਗੋਂ ਆਪਾਂ ਲੈ ਕੇ ਤੇ ਨਹੀਂ ਆਏ ਨਾ?
ਹਾਂਜੀ ਹਾਂਜੀ। ਨਹੀਂ ਜੀ, ਮੇਰੇ ਕੋਲ ਵੱਡੀਆਂ ਮੱਝਾਂ ਸੀਗੀਆਂ ਪਹਿਲੀਆਂ, ਉਹਨਾਂ ਵਿੱਚੋਂ ਸੀਗੀ ਇਹ।
ਠੀਕ ਆ ਜੀ, ਠੀਕ ਆ ਜੀ।
ਤਾਂ ਇਹ H L D B ਸਰਕਾਰੀ ਸੀਮਨ ਦੀ ਹੈ।
ਸਰਕਾਰੀ ਸੀਮਨ ਦੀ ਬੱਚੀ ਆ।
ਹਾਂਜੀ, ਤੇ ਪਿੱਛੇ ਮੇਲ ਕਾਫ ਆ ਜੀ।
ਠੀਕ ਆ। ਸੋ ਵੀਰ ਜੀ, ਓਕੇ ਓਕੇ, ਪਿੱਛੇ ਮੇਲ ਕਾਫ ਆ ਦੋਸਤੋ, ਉਹ ਵੀ ਤੁਸੀਂ ਇੱਕ ਵਾਰੀ ਚਾਨਣਾ ਤੁਹਾਡੇ ਪਾ ਦਿੰਦੇ ਆ, ਵੇਖ ਲਓ, ਮੇਲ ਕਾਫ ਆ ਮਗਰ। ਤੇ ਬਾਕੀ ਵੀਰ ਜੀ, ਸੂਆ ਇਹਦਾ ਪਹਿਲਾ ਹੀ ਹੈ ਜੀ?
ਪਹਿਲਾ ਜੀ ਮੂੰਹ ਤੋਂ ਦੋਂਦੀ ਹੈ ਜੀ।
ਮੂੰਹੋਂ ਦੋ ਦੰਦ ਹੈਗੀ ਆ।
ਹਾਂਜੀ।
ਓਕੇ ਵੀਰ ਜੀ, ਓਕੇ। ਬਾਕੀ ਵੀਰ ਜੀ, ਦੁੱਧ ਕਿੰਨਾ ਕੁ ਤਿਆਰ ਹੈਗਾ ਹੁਣ?
ਦੁੱਧ ਵੀਰ ਜੀ ਉਹੀ ਅੱਠ ਤੋਂ ਬਾਹਰ ਹੀ ਹੋ ਸਕਦਾ, ਕਰੀਬ ਅੱਠ ਆਪਾਂ ਮੰਨ ਕੇ ਚੱਲੀਏ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਅੱਠ ਲੀਟਰ ਦੋਸਤੋ ਜਿਹੜਾ ਜਿਹੜਾ ਮਿਲਕ ਹੈਗਾ ਅੱਠ ਤੋਂ ਬਾਹਰ ਵੀਰ ਹੁਣੀ ਕਹਿ ਰਹੇ ਨੇ। ਬਾਕੀ ਤੁਸੀਂ ਚੁਆਈ ਜਿਹੜੀ ਆ ਉਹ ਤੁਸੀਂ ਦੋ ਡੰਗ ਦੀ ਜ਼ਰੂਰ ਜ਼ਰੂਰ ਕਰਕੇ ਪਸ਼ੂ ਕੋਈ ਵੀ ਖਰੀਦਿਆ ਕਰੋ। ਬਾਕੀ ਜਿਹੜੀ ਥਣਾ ਥੁਣਾ ਦੀ ਸ਼ੇਪ ਵੀਰ ਜੀ, ਬਾਕੀ ਸੁਬਾਹ ਚੁਆਈ ਕਿੰਨੇ ਕੁ ਵਜੇ ਕੀਤੀ ਹੈ ਆਪਣੇ ਪਸ਼ੂਆਂ ਦੀ?
ਸਵੇਰੇ ਵੀਰ ਜੀ ਹੈਗੀ ਸਾਢੇ ਪੰਜ ਪੌਣੇ ਛੇ ਦੀ, ਤਾਂ ਬਾਕੀ ਹਜੇ ਤਾਂ ਚਾਰ ਸਾਢੇ ਚਾਰ ਹੁੰਦਾ।
ਠੀਕ ਹੈ ਜੀ। ਬਾਕੀ ਦੋਸਤੋ ਜਿਹੜਾ ਥਣ ਲੇਵਾ ਬਿਲਕੁਲ ਤੁਸੀਂ ਵੇਖ ਸਕਦੇ ਹੋ, ਬਿਲਕੁਲ ਬਰਾਬਰ ਥਣ ਆ ਦੋਸਤੋ, ਵਿਰਲਾਂ ਵਿੱਥਾਂ ਬਹੁਤ ਵਧੀਆ।
ਬਹੁਤ ਕੁਆਲਿਟੀ ਥਣ ਦੀ ਬਹੁਤ ਸੋਹਣੀ ਜੀ, ਬਹੁਤ ਸੋਹਣਾ।
ਹਾਂਜੀ,
ਔਰ ਝੋਟੀ ਦੀ ਹਾਈਟ ਵੀ ਬਹੁਤ ਜ਼ਿਆਦਾ,
ਹਾਈਟ ਦੋਸਤੋ ਜਿਹੜੀ ਹੈਗੀ ਹੈ ਪ੍ਰੋਪਰ ਮੈਂ ਤੁਹਾਨੂੰ ਵਿਖਾ ਦਿੰਦਾ ਵੀ ਤਕਰੀਬਨ ਬਿਲਕੁਲ ਨਾਲ ਦੇ ਹੋਰ ਵੀ ਪਸ਼ੂ ਖੜੇ ਨੇ, ਹੋਰ ਐਨੀਮਲ ਖੜੇ ਨੇ ਦੋਸਤੋ, ਮੱਝਾਂ ਖੜੀਆਂ।
ਦੂਸਰੀਆਂ ਮੱਝਾਂ ਨਾਲ ਕੰਪੇਅਰ ਕਰ ਸਕਦੇ ਹਾਂ ਆਪਾਂ। ਹਜੇ ਹਜੇ ਹੋਰ ਕੱਦ ਕਰੂਗੀ ਇਹ, ਬਾਕੀ ਹੋਰ ਕੱਦ ਕਰ ਸਕਦੀ ਇਹ।
ਝੋਟੀ ਦੀ ਜਿਹੜੀ ਹਾਈਟ ਆ ਬਹੁਤ ਖੂਬਸੂਰਤ ਹੈਗੀ ਆ, ਪਿੱਠ ਪੁੜੇ ਦੀ ਵੀ ਕਾਫੀ ਖੂਬਸੂਰਤ ਆ। ਬਾਕੀ ਤੁਸੀਂ ਆਪ ਜੱਜਮੈਂਟ ਕਰ ਸਕਦੇ ਹੋ, ਹਾਈਟ ਦੀ ਕੋਈ ਛੋਟੀ ਨਹੀਂ ਹੈਗੀ ਗੀ। ਸੋ ਬਾਕੀ ਵੀਰ ਜੀ, ਕੀ ਡਿਮਾਂਡ ਮੂਨੀ ਦੀ ਰੱਖੀ ਆਪਾਂ, ਕੀ ਕਰਦੇ ਮੁੱਲ?
ਵੀਰ ਜੀ ਡਿਮਾਂਡ ਇਹਦੀ ਅਠੱਤਰ ਹਜ਼ਾਰ ਰੁਪਇਆ ਕਰਦੇ, ਬਿਲਕੁਲ ਜੈਨੂਅਲ ਕਰਦੇ ਆ, ਬਿਲਕੁਲ ਹਿਸਾਬ ਨਾਲ ਮਾਨਤਾਨ ਕੀਤਾ ਜਾਊਗਾ ਇਹਦੇ ਵਿੱਚੋਂ।
ਠੀਕ ਆ ਜੀ, ਅਠੱਤਰ ਹਜ਼ਾਰ ਹੈ ਨਾ ਜੀ, ਮਾਨਤਾਨ ਹੋ ਜਾਏਗਾ ਇਹਦੇ ਵਿੱਚ ਥੋੜ੍ਹਾ ਬਹੁਤ।
ਹਾਂਜੀ ਹਾਂਜੀ।
ਓਕੇ ਜੀ, ਓਕੇ ਓਕੇ, ਠੀਕ ਹੈ। ਸੋ ਵੀਰ ਜੀ, ਹਾਂਜੀ ਹਾਂਜੀ ਹਾਂਜੀ,
ਬਾਕੀ ਬਰੀਡ ਵਾਈਜ਼ ਕਿਸੇ ਨੇ ਲੈਣੀ ਹੋਵੇ ਹਨਾ, ਜਾਂ ਚੰਗਾ ਇਹਦੀ ਮਾਂ ਦਾ ਵੀ ਚੰਗਾ ਰਿਕਾਰਡ ਸੀ।
ਆਪਣੇ ਕੋਲ ਹੀ ਦੀ ਮਾਰ ਰਹੀ ਹੋਈ ਹੈ ਜੀ।
ਹਾਂਜੀ ਹਾਂਜੀ, ਕਰੀਬ ਪੰਦਰਾਂ ਸਾਢੇ ਪੰਦਰਾਂ ਲੀਟਰ ਦੁੱਧ ਦਿੰਦੀ ਰਹੀ ਆਪਣੇ ਕੋਲੇ ਨੋਰਮਲ ਸੇਵਾ ਤੇ।
ਠੀਕ ਹੈ ਵੀਰ ਜੀ, ਠੀਕ ਹੈ,
ਬਾਕੀ ਇਹ ਸੀਮਨ ਦੀ ਬੱਚੀ ਹੈ ਚੰਗੀ ਜੀ।
ਠੀਕ ਹੈ ਜੀ, ਠੀਕ ਆ। ਸੋ ਵੀਰ ਜੀ ਲੈ ਲਈਏ ਇਹਨੂੰ ਬਾਹਰ ਆ ਜਾਓ, ਕੱਢ ਲਈਏ ਬਾਹਰ, ਵਿਖਾ ਦਿੰਦੇ ਵੀਰ ਹੁਣ ਸਾਰਿਆਂ ਨੂੰ ਲੇਵਾ ਲੂਵਾ ਇਹਦਾ। ਬਾਕੀ ਦੋਸਤੋ ਵੀਰ ਹੁਣਾਂ ਦੱਸ ਹੀ ਦਿੱਤਾ, ਬਹੁਤ ਵਧੀਆ ਚੰਗੇ ਸੀਮਨ ਦੀ ਹੈਗੀ ਹੈ। ਮਾਂ ਦਾ ਵੀ ਤਕਰੀਬਨ ਪੰਦਰਾਂ ਪਲੱਸ ਜਿਹੜਾ ਮਿਲਕ ਵੀਰ ਹੁਣਾਂ ਦੇ ਕੋਲ ਰਿਹਾ। ਲੈ ਚਲੋ ਜੀ, ਠੀਕ ਆ ਦੋਸਤੋ। ਬਾਕੀ ਜਿਹੜਾ ਥਣ ਲੇਵਾ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਖੂਬਸੂਰਤ ਜਿਹੜੀ ਸਫਾਈ ਹੈਗੀ ਆ, ਕੁਆਲਿਟੀ ਅੱਡਰ ਦੀ ਚੰਗੀ। ਓਕੇ ਜੀ, ਓਕੇ, ਲਿਓ ਵੀਰ ਜੀ ਮੋੜ ਲਈਏ।
ਓਕੇ।
ਠੀਕ ਹੈ ਜੀ, ਲੈ ਜੀ। ਠੀਕ ਹੈ ਵੀਰ ਜੀ, ਬੰਨ ਗਏ, ਬੰਨ ਲਓ, ਬੰਨ ਲਓ। ਠੀਕ ਆ, ਠੀਕ ਆ ਵੀਰ ਜੀ, ਇਹ ਅਠੱਤਰ ਹਜ਼ਾਰ ਇਹਦਾ ਮੁੱਲ ਕੀਤਾ ਹੈ ਨਾ ਜੀ?
ਬਿਲਕੁਲ ਜੀ, ਬਿਲਕੁਲ ਜੈਨੂਅਨ ਰੇਟ ਹੈ, ਘਰ ਦੀ ਝੋਟੀ ਕਰਕੇ ਆਪਾਂ ਨੇ ਤਾਂ ਬਾਹਰ ਤਾਂ ਬਹੁਤ ਮਹਿੰਗੀ ਇਹੋ ਜਿਹੀ ਮਿਲਦੀ ਹੈ ਜੀ।
ਠੀਕ ਆ। ਤੇ ਬਿਲਕੁਲ ਜੀ, ਬਿਲਕੁਲ। ਬਾਕੀ ਵੀਰ ਜੀ, ਹੋਰ ਵੀ ਆਪਣੇ ਕੋਲ ਕੋਈ ਸੇਲ ਵਾਸਤੇ ਜਿਹੜਾ ਪਸ਼ੂ ਅਵੇਲੇਬਲ ਹੈਗਾ ਜੀ?
ਵੀਰ ਜੀ, ਇੱਕ ਆਪਣੇ ਕੋਲੇ ਸਾਹੀਵਾਲ ਗਾਂ ਹੈਗੀ ਆ।
ਓਕੇ ਜੀ।
ਬਾਕੀ ਇਹਦੇ ਪਿੱਛੇ ਵੱਛੀ ਹੈਗੀ, ਪਰ ਆਪਾਂ ਦੇਣੀ ਨਹੀਂ।
ਵੱਛੀ ਹੈ ਮਗਰ ਜੀ?
ਹਾਂਜੀ, ਬਾਕੀ ਦੁੱਧ ਕਰੀਬ ਗਿਆਰਾਂ ਕੁ ਲੀਟਰ ਦੇ ਥੱਲੇ ਇਸ ਟਾਈਮ ਹੈਗਾ।
ਠੀਕ ਹੈ ਜੀ। ਗਿਆਰਾਂ ਲੀਟਰ ਹੈਗਾ। ਤਾਂ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਇਹਨੂੰ ਜੀ?
ਕਰੀਬ ਇਹਨੂੰ ਪੌਣੇ ਦੋ ਮਹੀਨੇ ਹੋ ਗਏ।
ਠੀਕ ਹੈ। ਬਾਕੀ ਵੀਰ ਜੀ, ਥਣਾ ਥੁਣਾ ਦੀ ਬਿਲਕੁਲ ਸਾਫ ਆ, ਚਾਰੇ ਥਣ ਓਕੇ ਆ ਜੀ?
ਬਿਲਕੁਲ ਬਿਲਕੁਲ ਓਕੇ ਹੈ ਜੀ। ਬਾਕੀ ਥੋੜਾ ਪਿੱਛੇ ਤੁਸੀਂ ਕਵਰ ਕਰ ਸਕਦੇ ਜੀ।
ਓਕੇ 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 ਤੇ ਦੁੱਧ ਗਿਆਰਾਂ ਲੀਟਰ ਦੱਸਤਾ ਨਾ ਜੀ?
ਹਾਂਜੀ ਹਾਂਜੀ।
ਠੀਕ ਹੈ। ਬਾਕੀ ਕਿਸਾਨ ਵੀਰੋ, ਇੱਕ ਨੋਟ ਕਰ ਲਿਓ ਗੱਲ, ਮਗਰ ਵੱਛੀ ਆ, ਵੀਰ ਹੁਣੀ ਕਹਿ ਰਹੇ ਵੀ ਅਸੀਂ ਵੱਛੀ ਜਿਹੜੀ ਨਹੀਂ ਦੇਣੀਗੀ, ਤੁਸੀਂ ਇਕੱਲੀ ਵਹਿੜ ਲੈ ਕੇ ਜਾ ਸਕਦੇ ਹੋ। ਤੇ ਵੀਰ ਜੀ, ਵੱਛੀ ਤੋਂ ਬਿਨਾਂ ਹਨਾ, ਪਹਾੜੇ ਵੰਡ ਤੇ ਮਿਲਦੀ ਹੈ ਜੀ, ਵੇਖਿਆ ਜੀ?
ਬਾਕੀ ਵੱਛੀ ਤੋਂ ਬਿਨਾਂ ਮਿਲਦੀ ਹੈਗੀ ਆ। ਹਾਂ, ਆਰਾਮ ਨਾਲ। ਹਾਂਜੀ ਹਾਂਜੀ।
ਠੀਕ ਆ। ਤੇ ਮੁੱਲ ਇਹਦਾ ਵੀਰ ਜੀ ਕੀ ਰੱਖੀ ਹੈ ਡਿਮਾਂਡ ਮੁੰਡ ਆਪਾਂ?
ਇਹ ਜੀ ਆਪਾਂ ਡਿਮਾਂਡ ਇਹਦੀ ਕਰੀਬ ਸਤਾਰਾਂ ਕੁ ਹਜ਼ਾਰ ਰੁਪਇਆ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਬਿਲਕੁਲ ਲੈਣ ਦੇਣ ਵਾਲੀ ਤੇ ਚਵਾ ਦਾਂਗੇ, ਬਿਲਕੁਲ ਚਵਾ ਕੇ ਦੇਵਾਂਗੇ ਜੀ।
ਦੁੱਧ ਮਤਲਬ ਕਿ ਗਿਆਰਾਂ ਲੀਟਰ ਜਿਹੜਾ ਦੁੱਧ ਚਵਾ ਦੋਗੇ ਨਾ? ਠੀਕ ਹੈ ਜੀ, ਠੀਕ ਹੈ।
ਹਾਂਜੀ ਵੀਰ ਜੀ।
ਓਕੇ ਵੀਰ ਜੀ, ਓਕੇ, ਠੀਕ ਹੈ ਜੀ। ਸੋ ਕਿਸਾਨ ਵੀਰੋ, ਇਹ ਵੈੜ ਵੀ ਵੀਰ ਹੋਣਾ ਦਿਖਾ ਦਿੱਤੀ ਹੈ।
ਬਾਕੀ ਕੰਟੈਕਟ ਨੰਬਰ ਆਪਣਾ ਦੇ ਦਿਓ।
ਬਾਕੀ ਜਿੱਦਾਂ ਦਾ ਪਸ਼ੂ ਤੁਹਾਨੂੰ ਪਸੰਦ ਹੋਵੇ, ਤੁਸੀਂ ਵੀਰ ਹੋਣਾ ਦੇ ਨਾਲ ਗੱਲਬਾਤ ਕਰਕੇ ਜਿਹੜਾ ਕੋਈ ਪਸ਼ੂ ਖਰੀਦ ਸਕਦੇ ਹੋ।
ਇੱਕ ਕੰਟੈਕਟ ਨੰਬਰ
ਹਰਵੇਲ ਵੀਰ ਜੀ, ਜਿਹੜਾ ਇੱਕ ਸੰਪਰਕ ਨੰਬਰ ਨੇ, ਉਹ ਵੀ ਆਪਣੇ ਵੀਰਾਂ ਨੂੰ ਬੋਲ ਕੇ ਜ਼ਰੂਰ ਦੱਸਿਓ।
double nine zero six three eight two zero two five, ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ।
ਹਾਂਜੀ, ਠੀਕ ਹੈ ਜੀ। ਓਕੇ ਸਰ ਜੀ, ਓਕੇ। ਸੋ ਦੋਸਤੋ, ਇਹ ਸਨ ਵੀਰ ਹੋਣਾ ਦੇ ਕੋਲ ਜਿਹੜੇ ਐਨੀਮਲ। ਇੱਕ ਦੋਸਤੋ niliravi ਦੇ ਵਿੱਚ ਝੋਟੀ ਹੈਗੀ ਆ, ਇੱਕ ਮੋਹਰਾ ਦੇ ਵਿੱਚ ਜਿਹੜੀ ਝੋਟੀ ਹੈਗੀ ਆ, ਇੱਕ ਵਹਿੜ ਆਪਾਂ ਤੁਹਾਨੂੰ ਦਿਖਾ ਦਿੱਤੀ ਦੋਸਤੋ। ਤਿੰਨਾਂ ਦੇ ਜਿਹੜੇ ਪ੍ਰਾਈਸ ਉਹ ਵੀਰ ਹੋਣਾ ਦੱਸ ਦਿੱਤੇ ਆ। ਜਿੱਦਾਂ ਦਾ ਪਸ਼ੂ ਤੁਹਾਨੂੰ ਪਸੰਦ ਆਉਂਦਾ, ਤੁਸੀਂ ਵੀਰ ਹੋਣਾ ਦੇ ਸੰਪਰਕ ਨੰਬਰਾਂ ਤੇ ਗੱਲਬਾਤ ਕਰਕੇ ਰਾਏ ਵੀ ਲੈ ਸਕਦੇ ਹੋ, ਖਰੀਦ ਵੀ ਸਕਦੇ ਹੋ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।